ਨਮਸਕਾਰ ਜੀ ਮੈਂ ਅਸ਼ੋਕ ਲੋਨਾਸਰਾ ਕਲਬ ਤੋਂ ਸਹਾਰਾ ਕਲਬ ਵੱਲੋਂ ਇੱਕ ਮੈਗਾ ਆਈ ਕੈਂਪ ਲਗਾਇਆ ਜਾ ਰਿਹਾ ਹੈ 8 ਤਰੀਕ ਨੂੰ ਸ਼ਨੀਵਾਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ ਜਿਹੜਾ ਕਿ ਸਾਡਾ ਆਫਿਸ ਹੈ 올ਡ ট্রাক ਜੁਨ ਦੇ ਬਿਲਕੁਲ ਨਾਲ ਗਲੀ ਵਿੱਚ ਜਿਹੜਾ ਬੈਂਕ ਕੋਲੋਂ ਰਸਤਾ ਜਾਂਦਾ ਹੈ ਉੱਥੇ ਸਹਾਰਾ ਆਸ਼ਰਮ ਹੈ ਉੱਥੇ ਕੈਂਪ ਲਗਾਇਆ ਜਾ ਰਿਹਾ ਹੈ ਔਰ ਬੜਬੜੇ ਮਾਹੇ ਡਾਕਟਰ ਜੋ ਉਹ ਆਣਗੇ ਉਹ ਆ ਕੇ ਅੱਖਾਂ ਵੀ ਚੈੱਕ ਕਰਨਗੇ ਨਜ਼ਰ ਚੈੱਕ ਕਰਨਗੇ ਔਰ ਇਹਦੇ ਨਾਲ ਨਾਲ ਜੋ ਕਿਸੇ ਨੂੰ ਦਵਾਈਆਂ ਦੀ ਜਰੂਰਤ ਹੋਵੇ ਕਿ ਦਵਾਈਆਂ ਦਿੱਤੀਆਂ ਜਾਣਗੀਆਂ ਐਨਕਾਂ ਦੀ ਲੋੜ ਹੋएगी ਐਨਕਾ ਦਿੱਤੀਆਂ ਜਾਣਗੀਆਂ ਜਿਹਦਾ ਕੋਈ ਕਿਸੇ ਨੇ ਆਪਰੇਸ਼ਨ ਕਰਾਣਾ ਹੋਵੇਗਾ ਉਹ ਆਪਰੇਸ਼ਨ ਵੀ ਕੀਤੇ ਜਾਣਗੇ ਉਹ ਜੋ ਆਪਰੇਸ਼ਨ ਹੈ ਉਹ ਆਪਰੇਸ਼ਨ ਥੀਟਰ ਚ ਕੀਤੇ ਜਾਣਗੇ ਉਹ ਸਾਡੇ ਇੱਥੇ ਨਹੀਂ ਹੋਣਗੇ ਆਸ਼ਰਮ ਵਿੱਚ ਉਸ ਤੋਂ ਹੀ ਡੇਟ ਦੇ ਦੇਾਂਗੇ ਔਰ ਇੱਕ ਖਾਸ ਕਰਕੇ ਬੇਨਤੀ ਹੈ ਜਿਹੜੇ ਵੀ ਸੱਜਣ ਇਸ ਕੈਂਪ ਦਾ ਫਾਇਦਾ ਲੈਣਾ ਚਾਹੁੰਦੇ ਹਨ ਉਹ ਜਰੂਰ ਆਪ ਵੀ ਆਨ ਔਰ ਆਪਣੇ ਸੱਜਣਾ ਮਿੱਤਰਾਂ ਬਜ਼ੁਰਗਾਂ ਨੂੰ ਜੋ ਵੀ ਲੋੜ ਬੰਦ ਹਨ ਉਹਨਾਂ ਨੂੰ ਲੈ ਕੇ ਆਨ ਔਰ ਇੱਕ ਨੋਟ ਕਰਨ ਵਾਲੀ ਜੋ ਗੱਲ ਹੈ ਉਹ ਕਿ ਇੱਕ ਤੇ ਆਸ਼ਮਨ ਕਾਰਡ ਹੈ ਉਹ ਜਰੂਰ ਨਾਲ ਲੈ ਕੇ ਆਨ ਔਰ ਇਹਦੇ ਨਾਲ ਨਾਲ ਆਪਣਾ ਆਧਾਰ ਕਾਰਡ ਵੀ ਜਰੂਰ ਨਾਲ ਲੈ ਕੇ ਆਨ ਔਰ ਸਾਨੂੰ ਉਮੀਦ ਹੈ ਕਿ ਸਾਰੇ ਜੋ ਸਾਡੇ ਲੋੜ ਬੰਦ ਹਨ ਉਸ ਕੈਂਪ ਦਾ ਫਾਇਦਾ ਲੈਣਗੇ ਔਰ ਜੋ ਸਾਡੇ ਇੱਥੇ ਆਣਗੇ ਉਹਨਾਂ ਵਾਸਤੇ ਰੈਫਰੈਸ਼ਮੈਂਟ ਦਾ ਵੀ ਰੇਜ਼ਰਮੈਂਟ ਕੀਤਾ ਜਾਏਗਾ ਬਕਾਇਦਾ ਚਾਹ ਪਾਣੀ ਦਾ ਤੇ ਪੈਰ ਦਾ ਲੰਚ ਵੀ ਕੀਤਾ ਜਾਏਗਾ ਮੇਰੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਗਾ ਕੈਂਪ ਲੱਗ ਰਿਹਾ ਹੈ ਅੱਖਾਂ ਦਾ ਕੈਂਪ ਲੱਗ ਰਿਹਾ ਹੈ ਵੱਤਵਤ ਪਹੁੰਚ ਕੇ ਇਸ ਦਾ ਫਾਇਦਾ ਉਠਾਇਆ ਜਾਵੇ ਧੰਨਵਾਦ